Punjab School ਸਿੱਖਿਆ ਬੋਰਡ ਵੱਲੋਂ ਪੰਜਵੀਂ ਜਮਾਤ ਦੇ ਐਲਾਨੇ ਗਏ ਨਤੀਜੇ ਵਿੱਚੋਂ Bal Vidya Mandir High School ਜ਼ਿਲ੍ਹੇ ਭਰ ਵਿੱਚ ਮੋਹਰੀ ਰਿਹਾ। School ਦੇ ਚੇਅਰਮੈਨ ਦੇਵੀ ਰਾਣੀ ਦੀ ਅਗਵਾਈ ਹੇਠ School ਦੇ ਵਿਦਿਆਰਥੀਆਂ ਨੇ ਇਸ ਨਤੀਜੇ ਵਿੱਚੋਂ 100% ਅੰਕ ਹਾਸਲ ਕਰਕੇ ਆਪਣੇ School, ਮਾਪਿਆਂ ਤੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। School ਦੇ ਪ੍ਰਿੰਸੀਪਲ ਮੈਡਮ ਰਿਤੂ ਮਹਾਜਨ ਦਾ ਕਹਿਣਾ ਹੈ ਕਿ ਇਸ ਨਤੀਜੇ 'ਚੋਂ ਵਿਦਿਆਰਥਣ ਰਿਪੂ ਦਮਨ ਕੌਰ ਪੁੱਤਰੀ ਹਰਪਾਲ ਸਿੰਘ ਚੀਮਾ ਅਤੇ ਵਿਦਿਆਰਥਣ ਤਾਨੀਆ ਪੁੱਤਰੀ ਵਿਕਟਰ ਗਿੱਲ ਨੇ 500 ਵਿੱਚੋਂ 500 ਅੰਕ ਹਾਸਲ ਕਰਕੇ School ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ, ਜਦੋਂ ਕਿ ਜਾਨਵੀ ਵਰਮਾ ਨੇ 500 ਵਿੱਚੋਂ 497 ਅੰਕ ਹਾਸਲ ਕਰਕੇ ਦੂਜਾ, ਖੁਸ਼ੀ ਨੇ 490 ਅੰਕ ਹਾਸਲ ਕਰਕੇ ਤੀਜਾ ਅਤੇ ਸਮਰ ਵਰਮਾ ਨੇ 499 ਅੰਕ ਹਾਸਲ ਕਰਕੇ ਚੌਥਾ ਸਥਾਨ ਹਾਸਲ ਕੀਤਾ ਹੈ। ਇਹਨਾਂ ਸਾਰੇ ਵਿਦਿਆਰਥੀਆਂ ਨੇ ਵਧੀਆ ਅੰਕਾਂ ਨਾਲ ਪੋਜੀਸ਼ਨ ਹਾਸਲ ਕਰਕੇ School ਦਾ ਨਾਮ ਚਮਕਾਇਆ ਹੈ।
ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਵੀਂ Class ਦਾ Result Punjab School ਸਿੱਖਿਆ ਬੋਰਡ ਨੇ ਅਨਾਉਂਸ ਕੀਤਾ ਔਰ ਸਾਡੇ ਸਾਰੇ ਹੀ ਬੱਚੇ ਬੜੇ ਵਧੀਆ ਮਾਰਕਸ ਲੈ ਕੇ ਪਾਸ ਹੋ ਗਏ ਨੇ। ਔਰ ਸਾਡੇ School ਦੇ ਦੋ ਬੱਚੇ ਰਿਪੂ ਦਮਨ ਔਰ ਤਾਨੀਆ, ਇਹਨਾਂ ਨੇ 100% ਮਾਰਕਸ ਲੈ ਕੇ ਆਪਣਾ ਔਰ ਆਪਣੇ School ਦਾ ਨਾਮ ਰੋਸ਼ਨ ਕੀਤਾ। ਔਰ ਇਹਨਾਂ ਬੱਚਿਆਂ ਦੀ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਡੇ School ਦਾ ਪੂਰਾ ਸਟਾਫ ਬੜਾ ਮਿਹਨਤੀ ਹੈ ਔਰ ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਕੋਆਪਰੇਟ ਕਰਦਾ ਹੈ। ਔਰ ਮੈਂ ਬਾਕੀ ਬੱਚਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਰੇ ਮਿਹਨਤ ਕਰਨ ਔਰ ਸਾਡੇ School ਦੇ ਵਿੱਚ ਆ ਕੇ ਜਿਹੜੇ ਬੱਚੇ ਵੀ ਐਡਮਿਸ਼ਨ ਲੈਣਾ ਚਾਹੁੰਦੇ ਹਨ, ਉਹ ਆ ਸਕਦੇ ਨੇ, ਕਿਉਂਕਿ ਸਾਡਾ ਸਾਰਾ ਸਟਾਫ ਬੜਾ ਮਿਹਨਤੀ ਹੈ ਔਰ ਬਹੁਤ ਮਿਹਨਤ ਕਰਦਾ ਹੈ।
मेरा नाम रिपु दमन कौर है। मैं Bal Vidya Mandir High School में पढ़ती हूँ। मैं श्री हरपाल सिंह चीमा की बेटी हूँ। मैं पाँचवीं कक्षा में 100% मार्क्स लेकर पास हुई हूँ। मैंने बड़े होकर जज बनना है और आगे भी ऐसे पढ़ते रहना है। धन्यवाद।
मेरा नाम तानिया है। मैं मिस्टर विक्टर गिल की डॉटर हूँ और मेरा आज पाँचवीं कक्षा का Result आया है। मैं 100% मार्क्स लेके पास हुई हूँ और मैं रोज़ 5-6 घंटे पढ़ती थी और
क्या सपना क्या है आपका? सपना क्या है?
मैं डॉक्टर बनना चाहती हूँ और मैं अपने पेरेंट्स का और अपने देश का नाम रोशन करना चाहती हूँ।
Punjab School ਸਿੱਖਿਆ ਬੋਰਡ ਵੱਲੋਂ ਪੰਜਵੀਂ ਜਮਾਤ ਦੇ ਐਲਾਨੇ ਗਏ ਨਤੀਜੇ ਵਿੱਚੋਂ Bal Vidya Mandir High School ਜ਼ਿਲ੍ਹੇ ਭਰ ਵਿੱਚ ਮੋਹਰੀ ਰਿਹਾ। School ਦੇ ਚੇਅਰਮੈਨ ਦੇਵੀ ਰਾਣੀ ਦੀ ਅਗਵਾਈ ਹੇਠ School ਦੇ ਵਿਦਿਆਰਥੀਆਂ ਨੇ ਇਸ ਨਤੀਜੇ ਵਿੱਚੋਂ 100% ਅੰਕ ਹਾਸਲ ਕਰਕੇ ਆਪਣੇ School, ਮਾਪਿਆਂ ਤੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। School ਦੇ ਪ੍ਰਿੰਸੀਪਲ ਮੈਡਮ ਰਿਤੂ ਮਹਾਜਨ ਦਾ ਕਹਿਣਾ ਹੈ ਕਿ ਇਸ ਨਤੀਜੇ 'ਚੋਂ ਵਿਦਿਆਰਥਣ ਰਿਪੂ ਦਮਨ ਕੌਰ ਪੁੱਤਰੀ ਹਰਪਾਲ ਸਿੰਘ ਚੀਮਾ ਅਤੇ ਵਿਦਿਆਰਥਣ ਤਾਨੀਆ ਪੁੱਤਰੀ ਵਿਕਟਰ ਗਿੱਲ ਨੇ 500 ਵਿੱਚੋਂ 500 ਅੰਕ ਹਾਸਲ ਕਰਕੇ School ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ, ਜਦੋਂ ਕਿ ਜਾਨਵੀ ਵਰਮਾ ਨੇ 500 ਵਿੱਚੋਂ 497 ਅੰਕ ਹਾਸਲ ਕਰਕੇ ਦੂਜਾ, ਖੁਸ਼ੀ ਨੇ 490 ਅੰਕ ਹਾਸਲ ਕਰਕੇ ਤੀਜਾ ਅਤੇ ਸਮਰ ਵਰਮਾ ਨੇ 499 ਅੰਕ ਹਾਸਲ ਕਰਕੇ ਚੌਥਾ ਸਥਾਨ ਹਾਸਲ ਕੀਤਾ ਹੈ।
ਇਹਨਾਂ ਸਾਰੇ ਵਿਦਿਆਰਥੀਆਂ ਨੇ ਵਧੀਆ ਅੰਕਾਂ ਨਾਲ ਪੋਜੀਸ਼ਨ ਹਾਸਲ ਕਰਕੇ School ਦਾ ਨਾਮ ਚਮਕਾਇਆ ਹੈ।
ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਵੀਂ Class ਦਾ Result Punjab School ਸਿੱਖਿਆ ਬੋਰਡ ਨੇ ਅਨਾਉਂਸ ਕੀਤਾ ਔਰ ਸਾਡੇ ਸਾਰੇ ਹੀ ਬੱਚੇ ਬੜੇ ਵਧੀਆ ਮਾਰਕਸ ਲੈ ਕੇ ਪਾਸ ਹੋ ਗਏ ਨੇ। ਔਰ ਸਾਡੇ School ਦੇ ਦੋ ਬੱਚੇ ਰਿਪੂ ਦਮਨ ਔਰ ਤਾਨੀਆ, ਇਹਨਾਂ ਨੇ 100% ਮਾਰਕਸ ਲੈ ਕੇ ਆਪਣਾ ਔਰ ਆਪਣੇ School ਦਾ ਨਾਮ ਰੋਸ਼ਨ ਕੀਤਾ। ਔਰ ਇਹਨਾਂ ਬੱਚਿਆਂ ਦੀ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਡੇ School ਦਾ ਪੂਰਾ ਸਟਾਫ ਬੜਾ ਮਿਹਨਤੀ ਹੈ ਔਰ ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਕੋਆਪਰੇਟ ਕਰਦਾ ਹੈ। ਔਰ ਮੈਂ ਬਾਕੀ ਬੱਚਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਰੇ ਮਿਹਨਤ ਕਰਨ ਔਰ ਸਾਡੇ School ਦੇ ਵਿੱਚ ਆ ਕੇ ਜਿਹੜੇ ਬੱਚੇ ਵੀ ਐਡਮਿਸ਼ਨ ਲੈਣਾ ਚਾਹੁੰਦੇ ਹਨ, ਉਹ ਆ ਸਕਦੇ ਨੇ, ਕਿਉਂਕਿ ਸਾਡਾ ਸਾਰਾ ਸਟਾਫ ਬੜਾ ਮਿਹਨਤੀ ਹੈ ਔਰ ਬਹੁਤ ਮਿਹਨਤ ਕਰਦਾ ਹੈ।
मेरा नाम रिपु दमन कौर है। मैं Bal Vidya Mandir High School में पढ़ती हूँ। मैं श्री हरपाल सिंह चीमा की बेटी हूँ। मैं पाँचवीं कक्षा में 100% मार्क्स लेकर पास हुई हूँ। मैंने बड़े होकर जज बनना है और आगे भी ऐसे पढ़ते रहना है। धन्यवाद।
मेरा नाम तानिया है। मैं मिस्टर विक्टर गिल की डॉटर हूँ और मेरा आज पाँचवीं कक्षा का Result आया है। मैं 100% मार्क्स लेके पास हुई हूँ और मैं रोज़ 5-6 घंटे पढ़ती थी और
क्या सपना क्या है आपका? सपना क्या है?
मैं डॉक्टर बनना चाहती हूँ और मैं अपने पेरेंट्स का और अपने देश का नाम रोशन करना चाहती हूँ।